ਦੋਸਤੋ, ਦੁਨੀਆ 'ਚ ਵੱਖ-ਵੱਖ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਪਰ ਜਿਹੜੀ ਪੰਜਾਬੀ ਬੋਲੀ ਦਾ ਆਨੰਦ ਹੈ, ਉਹ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਭਾਸ਼ਾ 'ਚ ਹੈਗਾ। ਚਲੋ, ਸਾਰੀਆਂ ਹੀ ਸਤਿਕਾਰਯੋਗ ਨੇ। ਕੋਈ ਵੇਲਾ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਅੰਗਰੇਜ਼ ਪੰਜਾਬ ਦੇ ਵਿੱਚ ਪੰਜਾਬੀ ਸਿੱਖਣ, ਗੁਰਮੁਖੀ ਸਿੱਖਣ ਆਇਆ ਕਰਦੇ ਸੀ, ਜਿਵੇਂ ਅੱਜ ਆਪਾਂ ਆਈਲਟਸ ਕਰਦੇ ਹਾਂ। ਅਫਸੋਸ ਕਿ ਅੱਜ ਆਪਾਂ ਉੱਧਰ ਅੱਗੇ ਜਾ ਰਹੇ ਹਾਂ, ਪਰ ਚਲੋ ਛੱਡੋ। ਪਰ ਇਸ ਕੁੜੀ ਦੀ ਵੀਡੀਓ ਦੇਖੋ, ਇਸ ਅਫਰੀਕਨ ਕੁੜੀ ਨੇ ਪੰਜਾਬੀ ਭਾਸ਼ਾ ਦੇਖੋ ਕਿੰਨੀ ਮਿੱਠੀ, ਕਿੰਨੀ ਇਹਦੇ ਮੂੰਹੋਂ ਦੇਖੋ ਸੋਹਣੀ, ਦੇਖੋ ਕਿੰਨੀ ਲੱਗਦੀ, ਕਿੰਨੀ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਗੈਰ ਪੰਜਾਬੀ ਬੰਦਾ ਪੰਜਾਬੀ ਬੋਲਦਾ। ਸੁਣ ਕੇ ਹੌਸਲਾ ਅਫਜ਼ਾਈ ਕਰਿਓ। ਕੁੜੀ ਪੰਜਾਬੀ 'ਚ ਕਮੈਂਟ ਵੀ ਪੜ੍ਹ ਲੈਂਦੀ ਹੈ, ਜੇ ਬੋਲ ਸਕਦੀ ਹੈ ਪੰਜਾਬੀ ਪੜ੍ਹ ਵੀ ਲੈਂਦੀ ਹੈ। ਪੰਜਾਬੀ 'ਚ ਸੋਹਣੇ ਸੋਹਣੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਦਾ ਜੇ, ਭਾਵੇਂ ਇੰਗਲਿਸ਼ 'ਚ ਕਰਦਾ ਹੈ। ਸ਼ੇਅਰ ਕਰ ਦਿਓ ਦੱਬ ਕੇ, ਪੰਜਾਬੀ ਹੋਣ ਦਾ ਸਬੂਤ ਦਿਓ ਸ਼ੇਅਰ ਕਰਕੇ।
ਲਈ ਕਿ ਅੱਛਾ, ਸਾਡੀ ਪਰਿਵਾਰ ਵਿੱਚ ਸਾਡੀ ਖੁਸ਼ੀ ਕਿਵੇਂ ਹੋ ਸਕਦੇ ਨੇ, ਕਿਵੇਂ ਲਾਈਕ ਅੱਜ ਦੀਆਂ ਮੁਸ਼ਕਲਾਂ ਸਾਹਮਣਾ ਕਰ ਸਕਦੇ ਨੇ, ਤੇ ਫਿਰ ਆਉਣ ਵਾਲੇ ਕੱਲ੍ਹ ਵਾਸਤੇ ਵੀ ਰੱਬ ਚਾਹੁੰਦੇ ਕਿ ਸਾਰੇ ਲੋਕਾਂ ਖੁਸ਼ੀ ਵਿੱਚ ਰਹਿਣ, ਆਰਾਮ ਵਿੱਚ ਰਹਿਣ। ਸੋ ਫਿਰ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਸੋ ਫਿਰ ਪਤਾ ਨਹੀਂ ਜੀ ਤੁਸੀਂ ਕਦੀ
एक मिनट, एक मिनट, आप होल्ड कर सकते हैं?
ਅੱਛਾ।
एक ਮਿੰਟ।
ਸੋ ਫਿਰ ਵੀਰ ਜੀ, ਮੈਂ ਬਸ ਉਸ ਮਕਸਦ ਨਾਲ ਸਿੱਖਣ ਲੱਗੀ ਆ ਕਿ ਅੱਛਾ, ਲੋਕਾਂ ਨੂੰ ਚਾਹੀਦੀ ਹੈ। ਸੋ ਫਿਰ ਭਾਵੇਂ ਕਿ ਸਾਡੀ ਮੁਲਕ ਤੋਂ ਬੋਲੀ ਅਲੱਗ ਜੋ ਵੀ ਹੁੰਦੀ ਹੈ, ਪਰ ਸਾਰੇ ਇਨਸਾਨ ਇੱਕ ਗੱਲ ਚਾਹੁੰਦੀ ਕਿ ਮਨ ਦੀ ਸ਼ਾਂਤੀ, ਆਪਣੇ ਪਰਿਵਾਰ ਵਿੱਚ ਖੁਸ਼ੀ ਹੁੰਦੀ। ਸੋ ਫਿਰ ਇਸ ਗੱਲ ਮੈਨੂੰ ਉਕਸਾਈ ਹੈ ਕਿ ਠੀਕ ਹੈ।
ਤੁਸੀਂ ਕਿਹੜੇ ਮੁਲਕ ਤੋਂ ਹੈਗੇ ਹੋ?
ਇੱਥੇ US ਦੀ ਆ, ਪਰ ਮੇਰੀ ਮੰਮੀ ਡੈਡੀ ਜਮੈਕਾ ਤੋਂ ਆ।
ਅੱਛਾ, ਮੰਮੀ ਡੈਡੀ ਜਮੈਕਾ ਦੇ ਸੀ ਤੇ ਇਹ ਇੱਥੇ ਤੁਸੀਂ ਇੱਥੇ ਬਾਹਰ ਹੋਏ ਸੀ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਪੰਜਾਬੀ ਸਿੱਖਦਿਆਂ ਤੁਹਾਨੂੰ?
ਹੋਣੇ 6 ਸਾਲ ਲਗਭਗ, ਪਰ ਇਸ ਤੋਂ ਪਹਿਲੇ ਉਰਦੂ ਤੇ ਹਿੰਦੀ ਵੀ ਸਿੱਖ ਰਹੀ ਸੀ।
ਅੱਛਾ, ਪਹਿਲਾਂ ਉਰਦੂ ਹਿੰਦੀ ਵੀ ਸਿੱਖੀ ਹੈ?
ਹਜੇ ਵੀ ਸਿੱਖ ਰਹੀ ਹਾਂ।
ਅਜੇ ਵੀ ਸਿੱਖ ਰਹੇ ਹੋ?
ਹਾਂਜੀ। ਜਿਵੇਂ ਕਿ ਪੰਜਾਬੀ ਪੂਰੀ ਪੂਰੀ ਨਹੀਂ ਆਉਂਦੀ ਮੈਨੂੰ, ਥੋੜਾ ਬਹੁਤ, ਸੋ ਫਿਰ ਇਸੇ ਤਰ੍ਹਾਂ ਵੀ ਮੈਂ ਸਿੱਖ ਰਹੀ ਹਾਂ।
ਪੰਜਾਬੀ ਬੋਲਣੀ ਚੰਗੀ ਲੱਗਦੀ ਕਿ ਉਰਦੂ, ਹਿੰਦੀ?
ਸਾਰੇ ਆ, ਮਤਲਬ ਦੇਸੀ ਲੋਕ ਤਾਂ ਦੇਸੀ ਹੁੰਦੇ ਨੇ, ਮੈਂ ਵੀ ਦੇਸੀ ਬਣਿਆ। ਪਰ ਠੀਕ ਹੈ।
ਅੱਛਾ, ਅੱਛਾ।
ਮਤਲਬ ਨਾਂ ਹੈਗੀ ਕਮਲਜੀਤ, ਮੈਂ ਨਾਂ ਵੀ ਰੱਖਿਆ।
ਅੱਛਾ, ਤੁਹਾਡਾ ਨਾਂ ਕੀ? ਕਮਲਜੀਤ ਕੌਰ? ਕਮਲਜੀਤ ਕੌਰ।
ਮੇਰੇ ਵੀਰ ਜੀ, ਤੁਹਾਡੇ ਨਾਂ ਕੀ ਆ?
ਮੇਰਾ ਨਾਂ ਰਾਜ ਸਿੰਘ ਹੈ।
ਰਾਜ ਜੀ, ਤੁਹਾਨੂੰ ਮਿਲ ਕੇ ਖੁਸ਼ੀ ਹੋਈ ਬਹੁਤ।
ਅੱਛਾ, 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 ਅੱਛਾ।
ਸੋ ਫਿਰ ਮੇਰੀ ਭੈਣ ਜੀ ਮੇਰੀ ਇੰਤਜ਼ਾਰ ਕਰ ਰਹੇ ਨੇ। ਅੱਛਾ। ਪਰ ਫਿਰ ਮੈਂ ਮਤਲਬ ਉਹਨੂੰ ਮਿਲਣ ਵਾਸਤੇ ਇਸੀ ਕੋਨੇ ਤੇ ਖੜੀ ਸੀ, ਪਰ ਫਿਰ ਮੈਂ ਤੁਹਾਡੀ ਖੰਡਾ ਦੇਖਿਆ। ਅੱਛਾ। ਫਿਰ ਮੈਂ ਸੋਚਿਆ ਮੇਰੇ ਵੀਰ ਜੀ ਵੀ ਆਇਆ।
ਅੱਛਾ, ਅੱਛਾ, ਅੱਛਾ। ਮੇਰੀ ਗੱਡੀ ਦੇ ਪਿੱਛੇ ਖੰਡਾ ਦੇਖਿਆ। ਠੀਕ ਹੈ, ਠੀਕ ਹੈ। ਹੋਰ ਸਿੱਖੀਜ਼ਮ ਬਾਰੇ ਕੀ ਸਿੱਖਿਆ ਤੁਸੀਂ?
ਮਤਲਬ ਕਿ ਲੋਕਾਂ ਕਹਿੰਦੇ ਨੇ ਕਿ ਰੱਬ ਇੱਕ ਹੈ। ਸੋ ਫਿਰ ਉਹ ਗੱਲ ਵੀ ਅਸੀਂ ਮੰਨਦੇ ਹਾਂ, ਪਰ ਗੱਲ ਇਹ ਹੈ ਕਿ ਸਾਡੇ ਗ੍ਰੰਥ ਦੇ ਵਿੱਚ ਲਿਖਿਆ ਨੇ ਕਿ ਉਹਦੇ ਨਾਂ ਹੈ ਯਹੋਵਾ। ਸੋ ਫਿਰ ਯਹੋਵਾ ਜੋ ਚਾਹੁੰਦੇ ਨੇ ਕਿ ਸਾਰੇ ਬੰਦੇ, ਭਾਵੇਂ ਕਿ ਇੰਡੀਆ ਦੇ ਵਿੱਚ, ਮਤਲਬ ਜੋ ਵੀ ਮੁਲਕ ਹੈਗੀ ਆ, ਸੋ ਫਿਰ ਉਹ ਇੱਕ ਰੱਬ ਹੈ, ਸੋ ਉਹ ਵੀ ਸਾਨੂੰ ਏਕਤਾ ਦੇਣਾ ਚਾਹੁੰਦੇ ਨੇ। ਹਾਂ, ਹਾਂ। ਹਜੇ ਸਾਰੇ ਬੰਦੇ ਸੋਚਦੇ ਨੇ ਆਪਣੇ ਮੁਲਕ, ਆਪਣੀ ਬੋਲੀ, ਆਪਣੀ ਕਲਚਰ ਬਿਹਤਰ ਬਿਹਤਰ। ਸਾਰੇ ਲੋਕਾਂ ਇੱਕ ਦੂਜੇ ਨਾਲ ਨਫ਼ਰਤ ਕਰਦੇ ਨੇ, ਲੜਦੇ ਨੇ, ਪਰ ਫਿਰ ਰੱਬ ਇਸ ਤਰ੍ਹਾਂ ਦੇ ਨਹੀਂ ਹੈ, ਉਹ ਪਿਆਰ ਦਾ ਪਰਮੇਸ਼ਵਰ ਹੈ। ਫਿਰ ਉਹ ਚਾਹੁੰਦੇ ਕਿ ਅਸੀਂ ਪਿਆਰ ਨਾਲ ਇੱਕ ਦੂਜੇ ਨਾਲ ਰਹਿੰਦੇ ਹਾਂ। ਸੋ ਫਿਰ ਉਹ ਜਿਹੜੀ ਲਾਈਕ ਮਕਸਦ ਮੇਰੀ ਪੰਜਾਬੀ ਸਿੱਖਣ ਦੀ ਕਿ ਲੋਕਾਂ ਇਸੀ ਪਰਮੇਸ਼ਵਰ ਬਾਰੇ ਦੱਸਣ।
ਠੀਕ ਹੈ।
ਹਾਂਜੀ, ਠੀਕ ਹੈ, ਸੋ ਮੈਂ ਚੱਲਦੀ ਹਾਂ।
ਓਕੇ, ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਮਿਲਾਂਗੇ ਆਪਾਂ।